ਸਥਾਨਕ ਸਮਾਜ ਸੇਵੀ ਸੰਸਥਾ ਮਾਤਾ ਗੁਜਰੀ ਜੀ ਭਲਾਈ ਕੇਂਦਰ ਵੱਲੋਂ ਸ੍ਰੀ ਗੁਰੂ ਤੇਗ ਬਹਾਦਰ ਸਟੇਡੀਅਮ ਵਿਖੇ ਉਹਨਾਂ ਖਿਡਾਰਨਾਂ ਦੀ ਹੌਸਲਾ ਅਫਜ਼ਾਈ ਕਰਦੇ ਹੋਏ ਸਨਮਾਨਿਤ ਕੀਤਾ ਗਿਆ, ਜੋ ਨੈਸ਼ਨਲ ਪੱਧਰ ਦੀਆਂ ਲੰਮੀਆਂ ਦੌੜਾਂ ਵਿੱਚ ਮੈਡਲ ਜਿੱਤ ਕੇ ਆਈਆਂ ਹਨ ਅਤੇ ਬੁਢਲਾਡਾ ਇਲਾਕੇ ਦਾ ਨਾਮ ਰੌਸ਼ਨ ਕੀਤਾ ਹੈ। ਜਾਣਕਾਰੀ ਦਿੰਦੇ ਹੋਏ ਸੰਸਥਾ ਆਗੂ ਮਾਸਟਰ ਕੁਲਵੰਤ ਸਿੰਘ ਅਤੇ ਸੁਖਦਰਸ਼ਨ ਸਿੰਘ ਕੁਲਾਨਾ ਨੇ ਦੱਸਿਆ ਕਿ ਇਹ ਤਿੰਨੋਂ ਬੱਚੀਆਂ ਹਰਪ੍ਰੀਤ ਕੌਰ, ਬਬਲੂ ਕੌਰ ਅਤੇ ਸਤੂਤੀ ਰਾਣੀ ਸਧਾਰਨ ਪਰਿਵਾਰ ਦੀਆਂ ਹਨ, ਜੋ ਕ੍ਰਮਵਾਰ ਤਿੰਨ ਹਜ਼ਾਰ, ਪੰਦਰਾਂ ਸੌ, ਦਸ ਕਿਲੋਮੀਟਰ, ਚਾਰ ਸੌ ਅਤੇ ਦੋ ਸੌ ਮੀਟਰ ਦੌੜਾਂ ਵਿੱਚ ਮੈਡਲ ਜਿੱਤ ਕੇ ਆਈਆਂ ਹਨ। ਇਹਨਾਂ ਦੇ ਕੋਚ ਅਮਨਦੀਪ ਸਿੰਘ ਲੱਖਾ ਨੂੰ ਵੀ ਸਨਮਾਨਿਤ ਕੀਤਾ ਗਿਆ, ਜਿਨ੍ਹਾਂ ਦਾ ਬੱਚਿਆਂ ਦੀ ਕਾਮਯਾਬੀ ਲਈ ਬਹੁਤ ਵੱਡਾ ਯੋਗਦਾਨ ਹੈ। ਇਸ ਮੌਕੇ ਡੀਪੀ ਮੱਖਣ ਸਿੰਘ ਨੇ ਇਸ ਉਪਰਾਲੇ ਲਈ ਸੰਸਥਾ ਦਾ ਧੰਨਵਾਦ ਕਰਦੇ ਹੋਏ ਕਿਹਾ, ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਕਰਨ ਲਈ ਅਤੇ ਖੇਡਾਂ ਪ੍ਰਤੀ ਉਤਸ਼ਾਹਿਤ ਕਰਨ ਲਈ ਮਾਤਾ ਗੁਜਰੀ ਜੀ ਭਲਾਈ ਕੇਂਦਰ ਦਾ ਬਹੁਤ ਸ਼ਲਾਘਾਯੋਗ ਉਪਰਾਲਾ ਹੈ।
ਸਾਡੇ ਬੁਢਲਾਡੇ ਵਾਸਤੇ ਵੱਡੇ ਮਾਣ ਵਾਲੀ ਗੱਲ ਹੈ, ਸਾਡੀਆਂ ਹੋਣਹਾਰ ਲੜਕੀਆਂ ਮੇਰੇ ਨਾਲ ਖੜੀਆਂ ਨੇ, ਸਤੂਤੀ, ਹਰਪ੍ਰੀਤ ਤੇ ਬਬਲੂ, ਜਿਨ੍ਹਾਂ ਨੇ ਸਾਡੇ ਬੁਢਲਾਡੇ ਦਾ ਨਾਂ ਰੋਸ਼ਨ ਕੀਤਾ ਹੈ। ਚਾਰ ਸੌ ਮੀਟਰ, ਅੱਠ ਸੌ ਮੀਟਰ, ਪੰਦਰਾਂ ਸੌ, ਤਿੰਨ ਹਜ਼ਾਰ ਦੇ ਵਿੱਚ ਆਲ ਇੰਡੀਆ ਇੰਟਰਵਰਸਿਟੀ ਔਰ ਨੈਸ਼ਨਲ ਲੈਵਲ ਤੇ ਜਿਹੜੀਆਂ ਮੱਲਾਂ ਮਾਰੀਆਂ ਨੇ ਐਥਲੈਟਿਕਸ ਦੇ ਵਿੱਚ। ਸਾਨੂੰ ਮਾਣ ਮਹਿਸੂਸ ਹੋ ਰਿਹਾ। ਅੱਜ ਮਾਤਾ ਗੁਜਰੀ ਭਲਾਈ ਕੇਂਦਰ, ਮਾਸਟਰ ਕੁਲਵੰਤ ਸਿੰਘ ਜੀ ਮੇਰੇ ਨਾਲ ਖੜੇ ਆ, ਸਾਰੇ ਜਿੰਨੇ ਵੀ ਕੰਮ ਕਰਦੇ ਆ। ਬੜਾ ਮਾਣ ਹੈ ਕਿ ਸਾਨੂੰ ਇਹਨਾਂ ਬੱਚਿਆਂ ਦੇ ਮਾਣ ਸਨਮਾਨ ਦੇ ਵਿੱਚ ਬੜਾ ਕੁਝ ਸਾਨੂੰ ਮੈਟ ਦਿੱਤੇ ਆ, ਦਰੀਆਂ ਦਿੱਤੀਆਂ, ਪੋਲ ਲਗਵਾ ਕੇ ਦਿੱਤੇ ਆ ਬੱਚਿਆਂ ਦੀ ਪ੍ਰੈਕਟਿਸ ਵਾਸਤੇ, ਔਰ ਬੱਚਿਆਂ ਦੀ ਖੁਰਾਕ ਵਾਸਤੇ, ਇਹਨਾਂ ਲੜਕੀਆਂ ਵਾਸਤੇ ਸਾਨੂੰ ਬਦਾਮ, ਗਿਰੀ ਤੇ ਹੋਰ ਬਹੁਤ ਸਾਰਾ ਸਮਾਨ ਦਿੱਤਾ ਹੈ। ਸਾਨੂੰ ਇਹ ਵੀ ਮਾਣ ਮਹਿਸੂਸ ਹੈ ਵੀ ਸਾਡਾ ਬੱਚਾ ਮੇਰਾ ਸਟੂਡੈਂਟ ਹੈ, ਲੱਖਾ ਕੋਚ ਕਹਿ ਦਿੰਦੇ ਆ ਸਾਰੇ ਇੱਥੇ ਪਿਆਰ ਨਾਲ, ਵੈਸੇ ਅਮਨਦੀਪ ਇਹਦਾ ਨਾਂ, ਤੇ ਤਿਆਰੀ ਕਰਾ ਰਿਹਾ। ਇਹਨਾਂ ਤਿੰਨ ਲੜਕੀਆਂ ਕਰਕੇ ਲਗਾਤਾਰ ਇਹ ਦੋ ਤਿੰਨ ਸਾਲ ਤੋਂ ਪ੍ਰੈਕਟਿਸ ਕਰ ਰਹੀਆਂ ਨੇ। ਹੋਰ ਬਹੁਤ ਸਾਰੀਆਂ ਲੜਕੀਆਂ, ਪੰਜਾਹ ਤੋਂ ਸੱਠ ਲੜਕੀਆਂ ਇੱਥੇ ਸਵੇਰੇ ਸ਼ਾਮ ਪ੍ਰੈਕਟਿਸ ਕਰਦੀਆਂ ਨੇ ਤੇ ਚਾਰ ਸੌ ਤੇ ਪੰਜ ਸੌ ਦੇ ਲਗਭਗ ਲੜਕਾ ਪ੍ਰੈਕਟਿਸ ਕਰਦਾ ਹੈ। ਪਿੱਛੇ ਜਿਹੇ ਅਸੀਂ ਐਥਲੈਟਿਕ ਮੀਟ ਕਰਾਈ ਸੀ, ਮਾਤਾ ਗੁਜਰੀ ਭਲਾਈ ਕੇਂਦਰ ਵੱਲੋਂ ਬੜਾ ਵੱਡਾ ਸਹਿਯੋਗ ਦਿੱਤਾ ਗਿਆ ਸੀ। ਹਰ ਪੱਖ ਤੋਂ, ਪਾਣੀ ਤੋਂ ਲਾ ਕੇ ਹਰ ਖਰਚਾ ਜਿਹੜਾ ਇਹ ਸਾਨੂੰ ਦਿੰਦੇ ਆ। ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਸਾਰੇ ਕੋਚ, ਸਾਰੇ ਐਥਲੀਟ, ਕਿ ਮਾਤਾ ਗੁਜਰੀ ਭਲਾਈ ਕੇਂਦਰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਾਰਿਆਂ ਨੂੰ ਨਮਸਕਾਰ ਜੀ। ਅੱਜ ਸਾਨੂੰ ਬੜੀ ਖੁਸ਼ੀ ਹੋਈ ਹੈ ਕਿ ਸਾਡੀਆਂ ਤਿੰਨ ਬੱਚੀਆਂ ਜੋ ਇੰਟਰਨੈਸ਼ਨਲ, ਨੈਸ਼ਨਲ ਖੇਡ ਕੇ ਆਈਆਂ ਨੇ, ਲੌਂਗ ਜੰਪ, ਤਿੰਨ ਸੌ, ਇਹ ਪੰਦਰਾਂ ਸੌ ਮੀਟਰ ਰੇਸ, ਹੋਰ ਕਈ ਖੇਡਾਂ ਦੇ ਵਿੱਚੋਂ ਇਹਨਾਂ ਨੇ ਭਾਗ ਲਿਆ ਸੀਗਾ ਔਰ ਮੈਡਲ ਪ੍ਰਾਪਤ ਕਰਕੇ ਆਈਆਂ ਨੇ। ਸਾਨੂੰ ਬੜਾ ਮਾਣ ਹੈ ਬੁਢਲਾਡੇ ਨੂੰ ਇਹਨਾਂ ਦੇ ਉੱਤੇ। ਸੋ ਮਾਤਾ ਗੁਜਰੀ ਜੀ ਭਲਾਈ ਕੇਂਦਰ ਵੱਲੋਂ ਅਸੀਂ ਇਹਨਾਂ ਨੂੰ ਵਧਾਈ ਦੇਣ ਆਏ ਹਾਂ ਔਰ ਇਹਨਾਂ ਨੂੰ ਪਹਿਲਾਂ ਵੀ ਖੁਰਾਕ ਦਿੰਦੇ ਰਹੇ ਹਾਂ, ਹੁਣ ਵੀ ਇਹਨਾਂ ਨੂੰ ਅਸੀਂ ਅ, ਨਗਦ ਰਾਸ਼ੀ ਨਾਲੋਂ ਬਦਾਮ ਇੱਕ ਕਿਲੋ, ਅਖਰੋਟ ਗਿਰੀ, ਆਪਣਾ ਮੂੰਗਫਲੀ ਗਿਰੀ ਕਿਲੋ, ਮੂੰਗੀ ਦੀ ਦਾਲ, ਛੋਲੇ ਆਦਿ ਸਮਾਨ ਦੇਣ ਆਏ ਹਾਂ, ਤਾਂ ਜੋ ਇਹ ਖਾ ਕੇ ਉਹਨਾਂ ਦੀ ਤਿਆਰੀ ਕਰ ਸਕਣ। ਔਰ ਇਸ ਦੇ ਨਾਲ ਹੀ ਅਸੀਂ ਜੋ ਪੋਲ ਦੇਖ ਰਹੇ ਹੋ, ਇਹ ਲਵਾਏ ਨੇ, ਜਿਹਦੀ ਸੇਵਾ ਸਾਡੇ ਪ੍ਰਵੀਨ ਗਿਰਦੀ ਵਾਲਿਆਂ ਵੱਲੋਂ ਕੀਤੀ ਗਈ ਸੀਗੀ। ਇਸ ਤਰ੍ਹਾਂ ਮੈਟ ਹੈ ਔਰ ਦਰੀ ਵੀ ਦਿੱਤੀ ਗਈ ਹੈ। ਜਿੱਥੇ ਵੀ ਲੋੜ ਹੈ, ਅਸੀਂ ਕਰਦੇ ਹਾਂ। ਸਾਡਾ ਰੋਜ਼ਾਨਾ ਪਾਣੀ ਇੱਥੇ ਰਕਸ਼ਾ ਆਉਂਦਾ ਹੈ ਖਿਡਾਰੀਆਂ ਵਾਸਤੇ। ਸੋ ਜੋ ਵੀ ਪਹੁੰਚੇ ਨੇ, ਸਾਰਿਆਂ ਦਾ ਧੰਨਵਾਦ। ਪਟਵਾਰੀ ਸਾਹਿਬ ਜੀ ਆਏ ਨੇ, ਸੋ ਦੁਬਾਰਾ ਫੇਰ ਬੱਚਿਆਂ ਨੂੰ ਵਧਾਈ। ਇਹਨਾਂ ਦੇ ਕੋਚ ਲਖ- ਲੱਖਾ ਜੀ ਨੂੰ ਸਭ ਤੋਂ ਵੱਧ ਵਧਾਈਆਂ ਨੇ, ਕਿਉਂਕਿ ਮਿਹਨਤ ਉਹਨਾਂ ਦੀ ਹੈ। ਸੋ ਜਿੱਥੇ ਵੀ ਸਾਡੀ ਸੰਸਥਾ ਦੀ ਲੋੜ ਹੋਊਗੀ, ਅਸੀਂ ਹਰ ਵੇਲੇ ਹਾਜ਼ਰ ਹੋਵਾਂਗੇ। ਜੋ ਮੈਂਬਰ ਪਹੁੰਚੇ ਨੇ, ਪੱਤਰਕਾਰ ਪਹੁੰਚੇ ਨੇ, ਸਾਰਿਆਂ ਦਾ ਧੰਨਵਾਦ।
ਅ, ਮੇਰਾ ਨਾਮ ਸਤੂਤੀ ਹੈ। ਮੈਂ ਚਾਰ ਸੌ ਦੋ ਸੌ ਦੀ ਐਥਲੀਟ ਹਾਂ ਤੇ ਮੇਰੇ ਨਾਲ ਹਰਪ੍ਰੀਤ ਕੌਰ ਹੈ, ਜੋ ਕਿ ਪੰਦਰਾਂ ਸੌ ਤੇ ਪੰਜ ਹਜ਼ਾਰ ਮੀਟਰ ਦੀ ਐਥਲੀਟ ਹੈ, ਤੇ ਮੇਰੇ ਨਾਲ ਬਬਲੂ ਕੌਰ ਦੀਦੀ ਹੈ, ਇਹ ਵੀ ਲੌਂਗ ਰਨਿੰਗ ਦੇ ਐਥਲੀਟ ਨੇ। ਅ, ਸਾਡੇ ਕੋਚ ਸਾਹਿਬ ਅਮਨਦੀਪ ਕੁਮਾਰ ਤੇ ਇਹ ਸਾਰੇ ਮਾਤਾ ਗੁਰਜੀ ਗੁਜਰੀ ਜੀ ਭਲਾਈ ਕੇਂਦਰ ਦੇ ਮੈਂਬਰ ਹਨ, ਜੋ ਕਿ ਸਾਨੂੰ ਇੱਕ ਡੇਢ ਸਾਲ ਤੋਂ ਲਗਾਤਾਰ ਸਪੋਰਟ ਕਰ ਰਹੇ ਨੇ। ਸਾਨੂੰ ਡਾਈਟ ਪ੍ਰੋਵਾਈਡ ਕਰਦੇ ਨੇ ਤੇ ਸਾਨੂੰ ਹਰ ਖੇਤਰ ਵਿੱਚ, ਜਿਵੇਂ ਸਾਨੂੰ ਪਾਣੀ ਦੀ ਲੋੜ ਪੈਂਦੀ ਹੈ ਤਾਂ ਇਹਨਾਂ ਦਾ ਰਿਕਸ਼ਾ ਵੀ ਆਉਂਦਾ ਹੈ। ਐਥਲੈਟਿਕ ਮੀਟ ਵਿੱਚ ਜ਼ਿਆਦਾਤਰ ਖਰਚਾ ਇਹ ਚੱਕਦੇ ਨੇ। ਤਾਂ ਮੈਂ ਮਾਤਾ ਗੁਜਰੀ ਜੀ ਭਲਾਈ ਕੇਂਦਰ ਦੀ ਬਹੁਤ ਵੱਡੀ ਧੰਨਵਾਦੀ ਹਾਂ।